ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਜੀ ਕੌਫੀ, ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ। ਜਿੱਦਾਂ ਆਪਾਂ ਰੈਸਟੋਰੈਂਟ ਵਿੱਚ ਜਾ ਕੇ ਮਹਿੰਗੀਆਂ ਮਹਿੰਗੀਆਂ ਕੌਫੀਆਂ ਪੀਂਦੇ ਆ, ਉਹ ਆਪਾਂ ਘਰ ਹੀ ਬਣਾਵਾਂਗੇ ਬਿਨਾਂ ਕਿਸੇ ਮਸ਼ੀਨ ਦੇ ਤੇ ਬਹੁਤ ਹੀ ਆਸਾਨ ਤਰੀਕੇ ਨਾਲ। ਤੇ ਚਲੋ ਆਪਾਂ ਕੌਫੀ ਬਣਾਉਣੀ ਸ਼ੁਰੂ ਕਰਦੇ ਹਾਂ। ਇਹਨੂੰ ਆਪਾਂ ਹਲਕਾ ਜਿਹਾ ਇਦਾਂ ਘੋਲ ਲੈਂਦੇ ਆ। ਤੇ ਕੌਫੀ ਬਣਾਉਣ ਵਾਸਤੇ ਸਾਨੂੰ ਇੱਕ ਚਾਹੀਦੀ ਇਸ ਤਰ੍ਹਾਂ ਦੀ ਬੋਤਲ, ਪਲਾਸਟਿਕ ਦੀ ਬੋਤਲ ਹੈ, ਕੋਈ ਵੀ ਜੂਸ ਵਾਲੀ ਬੋਤਲ ਤੁਹਾਡੇ ਘਰ ਵਿੱਚ ਪਈ ਹੋਏਗੀ। ਤੇ ਇਹ ਆਪਾਂ ਬੋਤਲ ਲੈ ਲਈ ਤੇ ਬਾਕੀ ਆਪਾਂ ਇਸ ਤਰ੍ਹਾਂ ਦੇ ਪਾਊਚ ਲੈ ਲਏ ਨੇ ਕੌਫੀ ਦੇ। ਤੁਸੀਂ ਜਿਹੜੀ ਵੀ ਕੌਫੀ ਪੀਂਦੇ ਹੋ ਉਹਦੇ ਪਾਊਚ ਲੈ ਲਿਓ। ਤੇ ਆਪਾਂ ਇਹਦੇ ਵਿੱਚ ਪਾਉਂਦੇ ਆ ਜੀ ਚਮਚੇ ਦੇ ਵਿੱਚ। ਪੋਜ਼ ਲਗਾਈ।
ਪੋਜ਼।
ਤੇ ਇੱਕ ਪਾਊਚ ਵਿੱਚੋਂ ਆਪਾਂ ਨੂੰ ਅੱਧਾ ਚਮਚਾ ਕੌਫੀ ਮਿਲੀ ਹੈ ਤੇ ਇੱਕ ਪਾਊਚ ਆਪਾਂ ਹੋਰ ਪਾ ਦਿੰਨੇ ਆ। ਤੇ ਤਕਰੀਬਨ ਸਾਨੂੰ ਦੋ ਪਾਊਚ ਦੇ ਵਿੱਚੋਂ ਇੱਕ ਚਮਚਾ ਕੌਫੀ ਮਿਲਦੀ ਹੈ ਤੇ ਆਪਾਂ ਇੱਕ ਚਮਚਾ ਕੌਫੀ ਇਸ ਬੋਤਲ ਵਿੱਚ ਪਾ ਦਿੰਨੇ ਆ। ਤੇ ਹੁਣ ਆਪਾਂ ਨੂੰ ਚਮਚੇ, ਆਪਾਂ ਦੋ ਤੇ ਚਮਚੇ ਮਿਲਨੇ ਸੀ, ਜਿੱਦਾਂ ਦੋ ਪਾਊਚ ਦੇ ਵਿੱਚੋਂ ਇੱਕ ਚਮਚਾ ਕੌਫੀ ਨਿਕਲ ਜਾਂਦੀ ਹੈ ਤੇ ਆਪਾਂ ਤਿੰਨ ਚਮਚੇ ਪਾਉਣੇ ਨੇ। ਤਾਂ ਆਪਾਂ ਹੁਣ ਡਾਇਰੈਕਟ ਹੀ ਇਦਾਂ ਪਾ ਦਾਂਗੇ। ਤੇ ਇਹ ਦੋ ਪਾਊਚ ਆਪਾਂ ਪਾਤੇ, ਇਹਦਾ ਮਤਲਬ ਦੋ ਚਮਚੇ ਸਾਡੀ ਕੌਫੀ ਹੋ ਗਈ ਹੈ। ਤੇ ਆਪਣੀ ਹੋ ਗਈ ਤਿੰਨ ਛੋਟੇ ਚਮਚੇ ਕੌਫੀ ਪੈ ਚੁੱਕੀ ਹੈ। ਤੇ ਆਪਾਂ ਨੂੰ ਤਿੰਨ ਚਮਚੇ ਹੀ ਕੌਫੀ ਦੀ ਲੋੜ ਸੀਗੀ ਤੇ ਤਿੰਨ ਚਮਚੇ ਆਪਾਂ ਕੌਫੀ ਪਾ ਦਿੱਤੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚੀਨੀ। ਜਿੰਨੀ ਆਪਾਂ ਕੌਫੀ ਲਈ ਹੈ ਓਨੀ ਹੀ ਆਪਾਂ ਚੀਨੀ ਪਾਉਣੀ ਹੈ ਇਹਦੇ ਵਿੱਚ, ਯਾਨੀ ਕਿ ਓਨੇ ਚਮਚੇ ਹੀ ਖੰਡ ਪਾਵਾਂਗੇ। ਇੱਕ ਚਮਚਾ, ਦੋ ਚਮਚਾ ਤੇ ਤਿੰਨ ਚਮਚਾ। 3 ਚਮਚੇ ਖੰਡ, 3 ਚਮਚੇ ਹੀ ਇਹਦੇ ਵਿੱਚ ਆਪਾਂ ਪਾਵਾਂਗੇ ਕੌਫੀ ਦੇ, ਯਾਨੀ ਕਿ ਜਿਹੜੇ ਛੋਟੇ ਪੈਕਟ ਹੁੰਦੇ ਨੇ ਉਹ ਆਪਾਂ 6 ਪੈਕਟ ਪਾ ਦਿੱਤੇ ਨੇ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ 3 ਚਮਚੇ ਹੀ ਆਪਾਂ ਪਾਣੀ ਪਾਉਣਾ ਇਹਦੇ ਵਿੱਚ। ਪਾਣੀ ਹਲਕਾ ਕੋਸਾ ਹੋਣਾ ਚਾਹੀਦਾ। ਇੱਕ, ਦੋ, ਤਿੰਨ। 3 ਚਮਚੇ ਆਪਾਂ ਇਹਦੇ ਵਿੱਚ ਪਾਣੀ ਪਾ ਦਿੱਤਾ ਹੈ। ਹੁਣ ਇਸ ਨੂੰ ਢੱਕਣ ਨੂੰ ਬੰਦ ਕਰਕੇ ਲਗਾਤਾਰ ਆਪਾਂ ਇਦਾਂ ਹਿਲਾਉਣਾ ਹੈ, ਜਿੰਨਾ ਚਿਰ ਚੀਨੀ ਜਿਹੜੀ ਅੱਛੀ ਤਰ੍ਹਾਂ, ਜਿਹੜੀ ਖੰਡ ਜਿਹੜੀ ਹੈ ਇਹਦੇ ਵਿੱਚ ਮਿਕਸ ਨਹੀਂ ਹੋ ਜਾਂਦੀ। ਇਹਨੂੰ ਲਗਾਤਾਰ ਆਪਾਂ ਇਦਾਂ ਹੀ ਹਿਲਾਉਣਾ ਹੈ।
ਤੁਹਾਨੂੰ ਮੈਂ ਇਹਦਾ ਹੁਣ ਉੱਪਰਲਾ ਪੇਪਰ ਲਾਹ ਕੇ ਦਿਖਾਉਣੀ ਹੈ। ਦੇਖੋ, ਇਸ ਤਰ੍ਹਾਂ ਇਹਦੇ ਵਿੱਚ ਝੱਗ ਹੁੰਦੀ ਜਾਂਦੀ, ਨਿੱਕੇ ਨਿੱਕੇ ਦਾਣੇ ਹਜੇ ਵੀ ਇਹਦੇ ਨਾਲ ਚੀਨੀ ਦੇ ਵਿੱਚ ਹੈਗੇ ਆ। ਇਹਨੂੰ ਹਜੇ ਵੀ ਆਪਾਂ ਇਦਾਂ ਹਿਲਾਵਾਂਗੇ, ਜ਼ੋਰੋ ਜ਼ੋਰ ਹਿਲਾਉਣਾ ਹੈ। ਚੰਗੀ ਤਰ੍ਹਾਂ ਕੌਫੀ ਨੂੰ ਝੱਗ ਸਾਡੀ ਬਣ ਚੁੱਕੀ ਹੈ। ਤੇ ਹੁਣ ਆਪਾਂ ਕੀ ਕਰਦੇ ਹਾਂ, ਗੈਸ ਦੇ ਉੱਪਰ ਰੱਖਦੇ ਹਾਂ ਫਰਾਈ ਪੈਨ ਤੇ ਇਹਦੇ ਵਿੱਚ ਆਪਾਂ ਨਾ 1 ਕੱਪ ਦੁੱਧ ਪਾ ਦਿੰਦੇ ਹਾਂ। ਥੋੜੀ ਜਿਹੀ ਚੀਨੀ ਦੀ ਜ਼ਰੂਰਤ ਹੈ, ਤੁਸੀਂ ਪਾ ਸਕਦੇ ਹੋ। ਥੋੜੀ ਜਿਹੀ ਆਪਾਂ ਚੀਨੀ ਪਾਤੀ ਹੈ। ਦੁੱਧ ਜਿੰਨਾ ਚਿਰ ਗਰਮ ਹੋ ਰਿਹਾ ਤੇ ਆਪਾਂ ਇੱਧਰ ਕੌਫੀ ਪਾ ਦਿੰਦੇ ਹਾਂ ਕੱਪ ਦੇ ਵਿੱਚ। ਇਹਦੇ ਵਿੱਚ ਆਪਾਂ ਹੁਣ ਕੌਫੀ ਪਾ ਦਿੰਦੇ ਹਾਂ। ਕੌਫੀ ਤੁਸੀਂ ਆਪਣੀ ਮਰਜ਼ੀ ਦੇ ਨਾਲ ਜਿੰਨੀ ਤੁਸੀਂ ਪਾਉਣਾ ਚਾਹੁੰਦੇ ਹੋ, ਪਾ ਸਕਦੇ ਹੋ। ਬਾਕੀ ਕੌਫੀ ਤੁਸੀਂ ਇੱਦਾਂ ਹੀ ਇੱਥੇ ਬੋਤਲ ਤੇ ਢੱਕਣ ਲਗਾ ਕੇ ਇਹਨੂੰ ਫਰਿੱਜ ਵਿੱਚ ਰੱਖ ਦਿਵੋ। ਤੇ ਦੁੱਧ ਗਰਮ ਹੋ ਚੁੱਕਾ ਤੇ ਇਹਦੇ ਵਿੱਚ ਆਪਾਂ ਹੁਣ ਗਰਮ ਗਰਮ ਦੁੱਧ ਪਾ ਦਿੰਦੇ ਹਾਂ। ਇਹਦੇ ਉੱਤੋਂ ਵੀ ਆਪਾਂ ਥੋੜੀ ਜਿਹੀ ਕੌਫੀ ਹੋਰ ਪਾ ਦਿੰਦੇ ਹਾਂ। ਇਹਨੂੰ ਆਪਾਂ ਹਲਕਾ ਜਿਹਾ ਇਦਾਂ ਘੋਲ ਲੈਂਦੇ ਹਾਂ। ਚਲੋ ਜੀ, ਆਪਣੀ ਕੌਫੀ ਬਣ ਕੇ ਤਿਆਰ ਹੈ। ਜੇਕਰ ਵੀਡੀਓ ਵਧੀਆ ਲੱਗੇ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you so much video ਦੇਖਣ ਲਈ।